ਸ੍ਰੀ ਵਾਟਿ ਤੁ ਸਾਹਿਬ ਜੀ ਜੈ ਸ੍ਰੀ ਮਹਲਾ ਪੰਜਵਾ ਵਾਰ ਸਲੋਕਾ ਨ ਕਿ ਕੁੰਕਾਰ ਸਤਿਗੁਰ ਪਰਸਾਦ ਸਲੋਕ ਆਦ ਪੂਰਨ ਮਨ ਪੂਰਨ ਦੁਰਨ ਪਰਮੇਸ਼ਵਰੇ ਸਿਮਰਤ ਸੰਤ ਸਰਬਦਰ ਰਾਮਣੰਗ ਨਾਨਕ ਅਗਨਾਸਨ ਜਗਦੀਸ਼ਵਰੇ ਆਦ ਪੁਰਨ ਮਦ ਪੁਰਨ ਅੰਤ ਪੁਰਨ ਪਰਮੇਸ਼ਵਰੇ सिंदरुन्दे संत सर्वदर रावणक ननक बेसन जगदीश्वरे पैखिन सुनन सुनआवलो मन में निरड़िए सारच पूर रहो सर्वदर ਹਰੇ ਨਗਰਾਜ ਕਉੜੀ ਹਰੇ ਕਿਰਿੰਜਨ ਗਾਏ ਸਭ ਅੰਦਰ ਸੋਈ ਕਰਣ ਕਰ ਸਮਰਥ ਪ੍ਰਭ ਕਲੇ ਪ੍ਰਭ ਜੋ ਕਰੇ ਸੋ ਹੋਈ ਜਨਮੇ ਥਾ ਬਥਾਪਰਾ जिसमें नहीं कोई खंड ब्रह्मांड पाताल दीप रमय सब लोई जिस आप बुजाय सोजसी निर्मल जन सोई खंड ब्रह्मांड पाताल दीप रमय सब लोई ਜਿਸ ਅਭੁਜਾਇ ਸੋ ਬੁਜਸੀ ਨਿਰਮਲ ਜਨ ਸੋਈ ਵਾਹਿਗੁਰੂ ਜੀ ਕਾ ਸਤਸ ਵਾਹਿਗੁਰੂ ਜੀ ਕੀ ਫਤਿਹ